ਰੁੜਕਾ ਕਲਾਂ ਤੋਂ ਫਿਲੌਰ ਰੋਡ ਤੇ ਸ਼ਨੀਵਾਰ ਨੂੰ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਮੋਟਰਸਾਈਕਲ ਸਵਾਰਾਂ ਨੂੰ ਇੱਕ ਗੈਸ ਸਿਲੰਡਰਾਂ ਨਾਲ ਭਰੇ ਤੇਜ਼ ਰਫ਼ਤਾਰ ਅਣਪਛਾਤੇ ਵਾਹਨ ਨੇ ਬੇਰਹਿਮੀ ਨਾਲ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਇੱਕ ਹੋਰ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮ੍ਰਿਤਕ ਦੀ ਪਹਿਚਾਣ ਰਕੇਸ਼ ਕੁਮਾਰ ਪੁੱਤਰ ਬਲਦੇਵ ਰਾਜ ਵਾਸੀ ਮੁਹੱਲਾ ਕਾਜੀਆ ਫਿਲੌਰ ਵਜੋਂ ਹੋਈ ਹੈ, ਜੋ ਆਪਣੇ ਭਤੀਜੇ ਸ਼ਿਵ ਕੁਮਾਰ ਪੁੱਤਰ ਰਮੇਸ਼ ਕੁਮਾਰ ਨਾਲ ਵਡਾਲੇ ਸਾਈਡ ਤੋਂ ਮੁਰਗੇ ਖਰੀਦ ਕੇ ਮੋਟਰਸਾਈਕਲ ਤੇ ਵਾਪਸ ਫਿਲੌਰ ਆ ਰਹੇ ਸਨ। ਜਦਕਿ ਉਹ ਪਿੰਡ ਰੁੜਕਾ ਕਲਾਂ ਦੇ ਨਜ਼ਦੀਕ ਮੁਠੱਡਾ ਕਲਾਂ ਅਤੇ ਜੱਜਾ ਕਲਾਂ ਵਿਚਕਾਰ ਤਿੱਖੇ ਮੋੜ ਤੇ ਪਹੁੰਚੇ ਤਾਂ ਫਿਲੌਰ ਵੱਲੋਂ ਤੇਜ਼ ਰਫ਼ਤਾਰ ਆ ਰਹੇ ਸਿਲੰਡਰ ਭਰੇ ਵਾਹਨ ਨੇ ਉਨ੍ਹਾਂ ਨੂੰ ਬੇਦਰਦੀ ਨਾਲ ਫੇਟ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਰਕੇਸ਼ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਸ਼ਿਵ ਕੁਮਾਰ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇੱਕ ਸੌ ਬਾਰਾਂ ਨੰਬਰ ਦੀ ਟੀਮ ਨੇ ਏਐਸਆਈ ਲਖਵਿੰਦਰ ਸਿੰਘ ਨੇ ਲੋਕਾਂ ਦੀ ਮਦਦ ਨਾਲ ਤੁਰੰਤ ਹਸਪਤਾਲ ਭੇਜਿਆ। ਹਾਦਸੇ ਤੋਂ ਬਾਅਦ ਅਣਪਛਾਤਾ ਵਾਹਨ ਚਾਲਕ ਵਾਹਨ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਐਂਬੂਲੈਂਸ ਸੇਵਾਵਾਂ ਤੇ ਸਵਾਲ। ਦੱਸਣਯੋਗ ਹੈ ਕਿ ਮ੍ਰਿਤਕ ਦੀ ਦੇਹ ਕਾਫੀ ਦੇਰ ਤੱਕ ਸੜਕ ਤੇ ਹੀ ਪਈ ਰਹੀ। ਇੱਕ ਸੌ ਅੱਠ ਐਂਬੂਲੈਂਸ ਦੇ ਕਰਮਚਾਰੀਆਂ ਨੇ ਮ੍ਰਿਤਕ ਦੇਹ ਨੂੰ ਲਿਜਾਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ ਕਿ ਉਨ੍ਹਾਂ ਕੋਲ ਮ੍ਰਿਤਕ ਨੂੰ ਐਂਬੂਲੈਂਸ ਵਿੱਚ ਲਿਜਾਣ ਦੀ ਮਨਾਹੀ ਹੈ, ਜੋ ਇੱਕ ਵੱਡਾ ਸਵਾਲ ਬਣ ਗਿਆ ਹੈ। ਬਾਅਦ ਵਿੱਚ ਪਿੰਡ ਬੀੜਵਾਸੀਆਂ ਤੋਂ ਮੰਗੀ ਐਂਬੂਲੈਂਸ ਦੁਆਰਾ ਮ੍ਰਿਤਕ ਦੇਹ ਨੂੰ ਫਿਲੌਰ ਸਿਵਲ ਹਸਪਤਾਲ ਪਹੁੰਚਾਇਆ ਗਿਆ। ਪੁਲਿਸ ਵੱਲੋਂ ਅਣਪਛਾਤੇ ਵਾਹਨ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ।
ਹਾਂਜੀ ਬੇਟਾ, ਕੀ ਨਾਮ ਹੈ ਤੇਰਾ?
ਸ਼ਿਵ ਕੁਮਾਰ।
ਕੀ ਕਿੱਦਾਂ ਐਕਸੀਡੈਂਟ ਕਿੱਦਾਂ ਹੋਇਆ? ਕਾਹਤੇ ਸੀਗੇ ਤੁਸੀਂ?
ਅਸੀਂ ਮੋਟਰਸਾਈਕਲ 'ਤੇ ਸੀਗੇ।
ਕਿੰਨੇ ਜਾਣੇ ਸੀਗੇ ਮੋਟਰਸਾਈਕਲ 'ਤੇ?
ਦੋ।
ਅੱਛਾ ਜੀ, ਕੌਣ ਸੀਗੇ ਨਾਲ?
ਵੱਡੇ ਪਾਪਾ ਸੀਗੇ।
ਅੱਛਾ ਜੀ, ਕਿੱਦਾਂ ਇਹ ਐਕਸੀਡੈਂਟ ਹੋਇਆ ਬੇਟਾ?
ਅਸੀਂ ਆ ਰਹੇ ਸੀਗੇ ਅਤੇ ਅੱਗੇ ਉਹਦੀ ਟੈਂਪੂ ਵਾਲਾ ਆ ਗਿਆ ਸੀ।
ਅੱਛਾ ਜੀ, ਟੈਂਪੂ 'ਚ ਕੀ ਸੀ ਲੋਡ ਸੀਗਾ?
ਉਹਦੇ 'ਚ ਸਿਲੰਡਰ ਸੀਗੇ।
ਅੱਛਾ, ਕਿੱਦਾਂ ਹੋਇਆ ਇਹ ਐਕਸੀਡੈਂਟ ਕਿੱਦਾਂ ਹੋਇਆ?
ਉਹ ਉਹ ਅੱਗੇ ਦੀ ਆ ਰਿਹਾ ਸੀ, ਅਸੀਂ ਵੀ ਆ ਰਹੇ ਸੀ, ਸਾਡੀ ਟੱਕਰ ਹੋ ਗਈ।
ਅੱਛਾ, ਤੁਸੀਂ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ ਬੇਟਾ?
ਅਸੀਂ ਰੁੜਕੇ ਵੱਲੋਂ ਘਰ ਨੂੰ ਜਾ ਰਹੇ ਸੀਗੇ।
ਅੱਛਾ, ਰੁੜਕਾ ਕਲਾਂ ਤੋਂ ਘਰ ਨੂੰ ਜਾ ਰਹੇ ਸੀ।
ਹਾਂਜੀ।
ਕਿੱਥੇ ਜਾ ਰਹੇ ਸੀਗੇ ਘਰ ਵਾਪਸ?
ਫਿਲੌਰ।
ਅੱਛਾ ਜੀ, ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ ਬੇਟਾ?
ਇਹ ਤਿੰਨ ਕਿਸੇ ਤਿੰਨ।
ਅੱਛਾ, ਹੁਣ ਠੀਕ ਹੈ ਵੈਸੇ?
ਹਾਂਜੀ।
ਤੇ ਕੀ ਨਾਮ ਹੈ ਅਤੇ ਕੀ ਹਾਦਸਾ ਵਾਪਰਿਆ?
ਮੇਰਾ ਨਾਮ ਅਭਿਸ਼ੇਕ ਹੈ ਜੀ।
ਹਾਂਜੀ।
ਅਤੇ ਐਕਸੀਡੈਂਟ ਹੋਇਆ ਪਾਪਾ ਦਾ।
ਕਿੱਥੇ ਗਏ ਐਕਸੀਡੈਂਟ ਵਾਪ ਹੋਇਆ ਜੀ?
ਰੁੜਕੇ ਰੋਡ 'ਤੇ।
ਕਿੰਨੇ ਕੁ ਵਜੇ ਇਹ ਹਾਦਸਾ ਵਾਪਰਿਆ?
ਦੁਪਹਿਰ ਕੁ ਦਾ ਟਾਈਮ ਸੀਗਾ, ਤਕਰੀਬਨ ਦੋ ਦੋ ਕੁ ਵਜੇ ਦਾ, ਇੱਕ ਦੋ ਵਜੇ।
ਮ੍ਰਿਤਕ ਤੁਹਾਡੇ ਕੀ ਲੱਗਦੇ ਜੀ? ਕਿੰਨੀ ਕੁ ਉਮਰ?
ਪਾਪਾ ਆ ਜੀ ਮੇਰੇ।
ਕੀ ਨਾਮ ਹੈ ਉਹਨਾਂ ਦਾ?
ਰਕੇਸ਼ ਕੁਮਾਰ।
ਕਿੰਨੀ ਕੁ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਪੰਤਾਲੀ ਪੰਜਾਹ ਦੇ ਵਿੱਚ।
ਕੀ ਲੈ ਕੇ ਆ ਰਹੇ ਸੀ? ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀਗੇ?
ਉਹ ਚਿਕਨ ਦਾ ਸਮਾਨ ਲੈ ਕੇ ਆ ਰਹੇ ਸੀਗੇ।
ਕਿੱਧਰੋਂ ਲੈ ਕੇ ਆ ਰਹੇ ਸੀ, ਕਿੱਧਰ ਨੂੰ ਜਾ ਰਹੇ ਸੀ?
ਗਰਾਏ ਆਪਣੇ ਗਰਾਏ ਵੱਲੋਂ ਲੈ ਕੇ ਆ ਰਹੇ।
ਨਹੀਂ, ਉਹ ਬਟਾਲੇ, ਇਹ ਬਟਾਲੇ ਵੱਲੋਂ।
ਬਟਾਲੇ ਵੱਲੋਂ, ਬਟਾਲੇ ਵੱਲੋਂ ਲੈ ਕੇ ਆ ਰਹੇ।
ਕਿੱਥੇ ਨੂੰ ਲੈ ਕੇ ਆ ਰਹੇ ਸੀਗੇ?
ਫਿਲੌਰ।
ਕਿੱਥੇ ਗਏ ਹਾਦਸਾ ਵਾਪਰਿਆ ਜੀ?
ਮੁਠੱਡਿਆ ਗੇਟ ਤੇ। ਤੂੰ ਤੂੰ ਦੱਸ ਦੇ।
ਮੁਠੱਡਿਆਂ ਗੇਟ 'ਤੇ।
ਨਹੀਂ, ਉਹ ਕੋਈ ਨਹੀਂ ਦੱਸ।
ਕਿੰਨੇ ਜਣੇ ਮੋਟਰਸਾਈਕਲ 'ਤੇ ਸਵਾਰ ਸੀਗੇ?
ਦੋ ਸੀਗੇ।
ਕਾਹਦੇ ਨਾਲ ਐਕਸੀਡੈਂਟ ਹੋਇਆ ਜੀ?
ਆਪਣੇ ਟਰੱਕ ਸਿਲੰਡਰ ਵਾਲਾ ਸੀਗਾ ਗੱਡੀ, ਉਹ ਵੱਜੀ ਜੀ।
ਠੀਕ। ਹਾਂਜੀ ਸਰ, ਕੀ ਨਾਮ ਆ, ਕੀ ਹਾਦਸਾ ਵਾਪਰਿਆ ਜੀ?
ਹਾਂਜੀ, ਮੇਰਾ ਨਾਮ ਸੁਮਿਤ ਹੈ, ਮੈਂ ਉਹਨਾਂ ਦਾ ਜਵਾਈ ਭਾਈ ਹਾਂ ਅਤੇ ਮੈਨੂੰ ਫੋਨ ਆਇਆ ਸੀ ਤਕਰੀਬਨ ਦੁਪਹਿਰ ਦੇ ਟਾਈਮ ਕਿ ਕਿ ਇੱਦਾਂ ਕਰਕੇ ਐਕਸੀਡੈਂਟ ਹੋ ਗਿਆ। ਉਹ ਸਮਾਨ ਲੈ ਕੇ ਆ ਰਹੇ ਸੀਗੇ ਬਡਾਲੇ ਵੱਲੋਂ, ਸਮਰਾਵਾਂ ਵੱਲੋਂ, ਅਤੇ ਆਉਂਦੇ ਵੇਲੇ ਬਿਲਕੁਲ ਠੀਕ ਆਏ ਆ। ਜਦੋਂ ਫਿਲੌਰ ਤੋਂ ਨੇੜੇ ਮੁਠੱਡਿਆਂ ਜੱਜਿਆਂ ਟੱਪ ਕੇ ਮੁਠੱਡਿਆਂ ਤੋਂ ਪਿੱਛੇ ਗੇਟ ਜਿਹੜਾ ਆਉਂਦਾ ਹੈ ਮੁਠੱਡਾ ਕਲਾਂ ਦਾ, ਬਿਲਕੁਲ ਮੋੜ 'ਤੇ ਆਣ ਕੇ ਕੋਈ ਅੱਗੋਂ ਗੱਡੀ ਆਈ ਸਿਲੰਡਰ ਵਾਲੀ ਬਹੁਤ ਤੇਜ਼ ਰਫਤਾਰ ਨਾਲ, ਅਤੇ ਇਹ ਨਾਲ ਭਤੀਜਾ ਇਹਨਾਂ ਦਾ ਪਿੱਛੇ ਬੈਠਾ ਸੀਗਾ ਅਤੇ ਬਿਲਕੁਲ ਆਹਮਣੇ ਸਾਹਮਣੇ ਸ਼ਾਇਦ ਟੱਕਰ ਹੋਈ ਜਾਂ ਸਾਈਡ ਮਾਰ ਕੇ ਚਲੇ ਗਏ। ਉਹਨਾਂ ਨੇ ਕੁਛ ਨਹੀਂ ਉਹਨਾਂ ਨੂੰ ਪਤਾ ਲੱਗਾ, ਉਹ ਬਿਲਕੁਲ ਅਣਜਾਣ ਰਹੇ। ਅਤੇ ਜਦੋਂ ਅਸੀਂ ਇਹ ਦੇਖਿਆ ਕਿ ਆ ਦਸ ਪੰਦਰਾਂ ਮਿੰਟ ਬਾਅਦ ਪਹੁੰਚੇ ਹਾਂ ਤਾਂ ਇਹਨਾਂ ਦੀ ਡੈਥ ਹੋ ਚੁੱਕੀ ਸੀਗੀ ਅਤੇ ਭਤੀਜਾ ਜੀ ਨੂੰ ਹੋਸਪਿਟਲ ਲੈ ਕੇ ਗਏ ਅਤੇ ਉਹਨਾਂ ਦਾ ਇਲਾਜ ਚੱਲ ਰਿਹਾ। ਉਹਨਾਂ ਦੇ ਲੱਤਾਂ 'ਤੇ ਸੱਟ ਲੱਗੀਆਂ ਵਾ। ਉਹਨਾਂ ਦਾ ਨਾਮ ਰਕੇਸ਼ ਕੁਮਾਰ ਆ ਅਤੇ ਉਮਰ ਉਹਨਾਂ ਦੀ ਬਵੰਜਾ ਤੋਂ ਤਰਵੰਜਾ ਸਾਲ ਆ।
ਅਤੇ ਹਾਂਜੀ, ਅਤੇ ਜਿਹੜਾ ਭਤੀਜਾ ਉਹ ਉਹਦਾ ਕੀ ਨਾਮ ਹੈ ਜੀ?
ਉਹਨਾਂ ਦਾ ਸ਼ਿਵ ਕੁਮਾਰ ਆ, ਉਹਨਾਂ ਦੀ ਉਮਰ ਚੌਦਾਂ ਸਾਲ ਆ।
ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਵਗੈਰਾ ਕਰ ਦਿੱਤੀ ਹੈ?
ਹਾਂਜੀ ਹਾਂਜੀ, ਪੁਲਿਸ ਨੂੰ ਕਰ ਦਿੱਤੀ, ਉਹ ਆਪਣੇ ਵੱਲੋਂ ਕੋਸ਼ਿਸ਼ ਇਨਵੈਸਟੀਗੇਸ਼ਨ ਕਰ ਰਹੇ ਆ ਪੂਰੀ ਤਰ੍ਹਾਂ।
ਅਤੇ ਬੋਡੀ ਨੂੰ ਫਿਲੌਰ ਹੋਸਪਿਟਲ ਵਿਖੇ।
ਹਾਂਜੀ, ਫਿਲੌਰ ਹੋਸਪਿਟਲ ਲੈ ਆਂਦਾ ਹੈ ਅਤੇ ਹੁਣ ਦੇਖੋ ਹੁਣ ਅਗਾਂਹ 'ਤੇ ਕੀ ਬਣਦਾ ਹੈ।
ਤੁਸੀਂ ਅਕਲਪੁਰ ਰੋਡ ਤੇ ਖੜੇ ਹੋ, ਕੀ ਹਾਦਸਾ ਹੋ ਗਿਆ ਇੱਥੇ?
ਇੱਥੇ ਇੱਕ ਕੋਈ ਸਿਲੰਡਰ ਵਾਲੀ ਗੱਡੀ ਸੀਗੀ, ਉਹ ਹਿੱਟ ਕਰ ਗਈ ਮੋਟਰਸਾਈਕਲ ਨੂੰ। ਇੱਕ ਦੀ ਜਾਨ ਚਲੀ ਗਈ ਮੌਕੇ ਤੇ ਤੇ ਇੱਕ ਦੀ ਲੱਤ ਟੁੱਟ ਗਈ ਆ। ਜਿਹਦੀ ਲੱਤ ਟੁੱਟੀ ਆ, ਉਹਨੂੰ ਸਿਵਲ ਹਸਪਤਾਲ ਫਿਲੌਰ ਭੇਜਤਾ।
ਮ੍ਰਿਤਕ ਦੀ ਪਛਾਣ ਹੋ ਚੁੱਕੀ ਹੈ?
ਹਾਂਜੀ, ਹੋ ਚੁੱਕੀ ਹੈ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕਿੱਥੋਂ ਆ ਰਹੇ ਸੀ?
ਇਹ ਮ੍ਰਿਤਕ ਰਕੇਸ਼ ਕੁ- ਅਹ ਰਕੇਸ਼ ਕੁਮਾਰ ਜੀ, son of Baldev Ram, ward number ਚਾਰ, ਮੁਹੱਲਾ ਕਾਜੀਆਂ, ਫਿਲੌਰ।
ਤੇ ਦੂਸਰਾ ਜਿਹੜਾ ਜ਼ਖਮੀ ਹੈ ਜੀ, ਉਹਦੀ
ਜ਼ਖਮੀ ਨੂੰ ਸਿਵਲ ਹਸਪਤਾਲ।
ਉਹਦਾ ਨਾਮ ਕੀ ਹੈ?
ਸ਼ਿਵ ਕੁਮਾਰ ਸਨ of Ramesh Kumar, ਵਾਸੀ ਵਾਰਡ ਨੰਬਰ ਚਾਰ, ਮੁਹੱਲਾ ਕਾਜੀਆਂ, ਫਿਲੌਰ।
ਠੀਕ ਹੈ, ਕਿੱਥੋਂ ਕਿੱਥੇ ਆ ਰਹੇ ਸੀ?
ਇਹ ਜੰਡਿਆਲੇ ਤੋਂ ਫ- ਫਿਲੌਰ ਜਾ ਰਹੀ ਸੀ।
ਇਹ ਵਾਕਿਆ ਹੋਇਆ ਕਿੱਦਾਂ ਜੀ?
ਇਹ ਕੋਈ ਤੇਜ਼ ਧਾਰ ਤੇਜ਼ ਰਫ਼ਤਾਰ ਸੀ ਗੱਡੀ ਆਪਣੀ ਸਿਲੰਡਰ ਵਾਲੀ, ਮਹਿੰਦਰਾ ਗੱਡੀ ਸੀ, ਉਹ ਕਹਿੰਦੇ ਮਾਰ ਗਈ ਆ।
ਵੇਟ ਕਰਕੇ ਚਲੇ ਗਏ?
ਫੇਟ ਕਰਕੇ ਚਲੇ ਗਏ।